ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਰਵਾਲਾ ਪਿੰਡ ਬਿਲਕੁਲ ਨਾਲ ਆ ਦੋਸਤੋ, ਸੈਦੋਂ ਜੋੜ ਸਿੰਘ ਵਾਲਾ ਤੇ ਪੱਟੀ ਮੋੜ ਦੋਸਤੋ ਥੋੜ੍ਹੀ ਦੂਰੀ ਤੇ ਹੈਗਾ, ਠੀਕ ਆ। ਖਾਸ ਵਿਜ਼ਿਟ ਤੁਸੀਂ ਆ ਦੋਸਤੋ ਪੱਟੀ ਮੋੜ ਤੋਂ ਪਹਿਲਾਂ ਬਿਲਕੁਲ ਰੇਲਵੇ ਫਾਟਕ ਤੋਂ ਤੁਸੀਂ ਖੱਬੇ ਪਾਸੇ ਟਰਨ ਲੈਣਾ। ਚੀਮਾ, ਬਰਵਾਲਾ, ਦੁੱਬਲੀ ਤੇ ਅੱਗੇ ਜਿਹੜਾ ਦੋਸਤੋ ਕੋਟਬੁੱਢਾ ਰੋਡ ਜਿਹੜਾ ਇਹ ਚਲਾ ਜਾਂਦਾ, ਠੀਕ ਆ। ਤੇ ਵੀਰ ਹਰਪਾਲ ਓਨਰ ਹੋਣਗੇ, ਵੀਰ ਹਰਪਾਲ ਦੇ ਨਾਲ ਗੱਲਬਾਤ ਕਰਾਂਗੇ ਦੋਸਤੋ ਪੂਰੀ। ਤੇ ਅੱਜ ਦੋਸਤੋ ਮੈਂ ਪਹਿਲਾਂ ਜਿਹੜਾ ਜ਼ਿਕਰ ਕਰਦਾ, ਪਸ਼ੂ ਵਪਾਰ ਦਾ ਕੰਮ ਆ। ਨਗ ਜਿਹੜੇ ਆ ਘੱਟੋ ਘੱਟ ਵੀ ਇੱਕ ਦੋ ਨਗ ਆਉਂਦੇ ਆ ਤੇ ਵੀਰ ਸੇਲ ਕਰਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਮੱਝ ਦਿਖਾ ਦਾਂਗੇ, ਤਾਜ਼ੀ ਸੂਈ ਆ, ਕਿੰਨੇ ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ, ਤੇ ਪ੍ਰੋਪਰ ਗੱਲਬਾਤ ਆਪਾਂ ਰੇਟ ਭਾਅ ਪੜਤਾ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜਾ ਸਾਂਝਾ ਕਰਾਂਗੇ। ਵੀਰ ਹਰਪਾਲ ਦੇ ਨੰਬਰ ਜਿਹੜੇ ਆ ਦੋਸਤੋ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਹਰਪਾਲ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਬਾਕੀ ਵੀਡੀਓ ਨੂੰ ਜਿਹੜਾ ਦੋਸਤੋ ਐਂਡ ਤੱਕ ਤੁਸੀਂ ਜ਼ਰੂਰ ਦੇਖ ਲਿਓ। ਵੀਡੀਓ ਦੇ ਵਿੱਚ ਤੁਹਾਨੂੰ ਇਸ ਮੱਝ ਦੀ ਝੋਟੀ ਦੀ ਜਿਹੜੀ ਆ ਦੋਸਤੋ ਚਵਾਈ ਆ, ਉਹ ਇੱਕ ਟਾਈਮ ਦੀ ਜਿਹੜੀ ਆਪਾਂ ਜ਼ਰੂਰ ਕਰਕੇ ਦਿਖਾ ਦਾਂਗੇ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ ਜੀ, ਹੁਣ ਸ਼ਾਮ ਦੇ 6:31 ਦਾ ਸਮਾਂ ਹੈ ਤੇ ਤਰੀਕ ਜਿਹੜੀ ਦੋਸਤੋ 26 ਅਪ੍ਰੈਲ ਹੈਗੀ ਆ। ਹਾਂਜੀ, ਸਭ ਤੋਂ ਪਹਿਲਾਂ ਵੀਰ ਹਰਪਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਤੇ ਹਰਪਾਲ ਵੀਰੇ, ਪਸ਼ੂ ਵਪਾਰ ਦਾ ਕੰਮ ਹੀ ਆਪਣਾ?
ਹਾਂਜੀ, ਵਪਾਰ ਦਾ ਕੰਮ।
ਤੇ ਫਿਲਹਾਲ ਪਸ਼ੂ ਇੱਕ ਇੱਕ ਦੋ ਦੋ ਹੀ ਪਸ਼ੂ ਆਉਂਦੇ ਜ਼ਿਆਦਾ?
ਹਾਂਜੀ, ਇੱਕ ਲੈ ਆਈਏ, ਦੋ ਲੈ ਆਈਏ, ਬਸ ਇੰਨਾ ਕਿ ਦੋ ਤਿੰਨ ਡੰਗਰੀ ਆਪਣੇ ਕੋਲ ਹੁੰਦੇ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਜ ਆਪਣੇ ਕੋਲ ਬਿਲਕੁਲ ਇਹ ਝੋਟੀ ਆਈ ਹੈ ਜੀ?
ਹਾਂਜੀ, ਪਹਿਲੇ ਸੂਏ ਸੂਈ ਹੈ ਜੀ।
ਇਹ ਪਹਿਲਣੀ ਹੈ?
ਹਾਂਜੀ, ਪਹਿਲਣ ਹੈ ਜੀ।
ਠੀਕ ਆ। ਦੰਦੋਂ ਦੁੰਦੋਂ ਫਿਰ ਘੱਟੋ ਘੱਟ ਹੋਵੇਗੀ ਛਿੱਗੀ ਛੁੱਗੀ ਜਾਂ ਚੌਗੀ?
ਹਾਂਜੀ, ਇੱਥੇ ਕੋਣੀ ਛਿੱਗੀ, ਦੰਦਾਂ ਤੋਂ ਵੇਖੀ ਨੀ ਗੀ, ਛਿੱਗੀ ਹੋ ਗਈ।
ਠੀਕ ਹੈ ਜੀ।
ਹਾਂਜੀ।
ਵੈਸੇ ਸੂਆ ਪਹਿਲਣ ਹੀ ਸੂਈ ਹੈ?
ਪਹਿਲਣ ਪਹਿਲਣ ਹੈ।
ਠੀਕ ਆ ਵੀ।
ਹਾਂਜੀ।
ਸੂਆ ਜਿਹੜਾ ਦੋਸਤੋ ਪਹਿਲਾ ਫਸਟ ਟਾਈਮਰ ਜਿਹੜੀ ਇਹ ਝੋਟੀ ਸੂਈ ਆ। ਆਹ ਜਿਹੜੀ ਝੋਟੀ ਦੀ ਤੁਸੀਂ ਵੇਖੋ ਫੇਸ ਕੁਆਲਿਟੀ ਆ, ਮੂੰਹ ਮੱਥਾ ਵੇਖੋ, ਬਿਲਕੁਲ ਬਰੀਕ ਚਮੜੀ ਆ। ਮੈਂ ਤੁਹਾਨੂੰ ਜਿਹੜਾ ਦੋਸਤੋ ਪ੍ਰੋਪਰ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਦੁੱਧ ਮਿਲਕਿੰਗ ਸਾਰਾ ਪੁੱਛਾਂਗੇ। ਆ ਥੱਲੇ ਬੱਚਾ ਵੀਰ ਹਰਪਾਲ ਕੀ ਆ ਕਹਿੰਦੇ?
ਕੱਟੀ ਹੈ ਜੀ।
ਇਹ ਕੱਟੀ ਆ, ਫੀਮੇਲ ਕਾਫ ਆ, ਠੀਕ ਆ। ਕੱਟੀ ਪੂਰੀ ਪਲੀ ਪਲਾਈ ਕੱਟੀ ਆ, ਵੇਖੋ ਜੀ, ਠੀਕ ਆ, ਪੂਰੀ ਨਿੱਗਰ ਕੱਟੀ ਆ ਮਗਰ।
ਕੱਟੀ ਹੈ, ਬਹੁਤ ਵਧੀਆ।
ਤੇ ਸੂਆ ਵੀਰ ਜੇਕਰ ਆਪਾਂ ਗੱਲ ਕਰੀਏ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੂਈ ਨੂੰ ਵੀਰ ਜੀ 10 ਤੋਂ 12 ਕੁ ਦਿਨ ਹੋਏ ਆ ਜੀ।
10 ਤੋਂ 12 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਹਾਂਜੀ।
10 ਤੋਂ 12 ਦਿਨ ਦਾ ਜਿਹੜਾ ਦੋਸਤੋ ਆਹ ਸਮਾਂ ਹੋ ਗਿਆ। ਆਹ ਬੱਚਾ ਤੁਸੀਂ ਜਿਹੜਾ ਵੇਖ ਸਕਦੇ ਹੋ, ਠੀਕ ਆ। ਤੇ ਬਿਲਕੁਲ ਬਲੈਕ ਕਾਲੇ ਰੰਗ ਦੀ ਜਿਹੜੀ ਮਗਰ ਕੱਟੀ ਆ, ਠੀਕ ਆ। ਤੇ ਝੋਟੀ ਵੀਰ ਹੁਣ ਜੇਕਰ ਆਪਾਂ ਗੱਲ ਕਰ ਲਈਏ ਅੱਜ 10 12 ਦਿਨਾਂ ਦੇ ਦੌਰਾਨ ਕਿੰਨਾ ਕੁ ਦੁੱਧ ਹੁਣ ਮੌਕੇ ਤੇ ਚੱਲ ਰਿਹਾ?
ਦੁੱਧ ਦਾ ਵੀਰ ਜੀ ਜੇ ਕੋਈ ਇੱਥੇ ਆ ਕੇ ਚਵਾਈ ਕਰੂਗਾ ਫਿਰ ਤੇ 12 ਕਿਲੋ ਹੀ ਹੈਗਾ ਜੀ।
ਹਾਂਜੀ।
ਤੇ ਜੇ ਕਿਸੇ ਨੇ ਗਰੰਟੀ ਤੇ ਖੜਨੀ, 11 ਕਿਲੋ ਦੁੱਧ ਦੀ ਐ ਪੂਰੀ ਚਵਾਈ ਆਪਾਂ ਕਰਾ ਕੇ ਗਰੰਟੀ ਦਾ।
11 ਕਿਲੋ ਜੀ, ਬਿਲਕੁਲ ਐਂ ਜਿਵੇਂ ਨੂੰ ਆਪਾਂ ਕਹਿ ਦਈਏ ਵੀ ਲੋਹੇ ਵਰਗਾ ਜੀ।
ਹਾਂਜੀ, ਗਰੰਟੀ ਲੋਹੇ ਵਰਗਾ 11 ਕਿਲੋ ਹੋਊਗਾ ਜੀ।
ਠੀਕ ਆ।
ਹਾਂਜੀ।
ਤੇ ਚਵਾਈ ਵੀਰ ਜੀ ਇਹ ਵੀ ਦੱਸ ਦਿਓ ਭੈਣ ਭਰਾਵਾਂ ਨੂੰ ਵੀ ਚਵਾਈ ਕਿਹੋ ਜਿਹੀ ਲੱਗੀ ਹੈ?
ਚਵਾਈ ਬਹੁਤ ਵਧੀਆ ਐ, ਪੋਲੀ ਆ, ਬੱਚਾ ਚੋਵੇ ਭਾਵੇਂ ਕੋਈ ਜਨਾਨੀ ਚੋਵੇ, ਕੋਈ ਗੱਲ ਨਹੀਂ, ਬਹੁਤ ਵਧੀਆ ਚਵਾਈ।
ਠੀਕ ਹੈ ਜੀ।
ਹਾਂਜੀ, ਅਗਲੇ ਥਣਾਂ 'ਚ ਮਗਰਲੇ ਥਣਾਂ 'ਚ ਦੁੱਧ ਬਿਲਕੁਲ ਬਰਾਬਰ ਆ ਜੀ।
ਅੱਛਾ ਜੀ।
ਹਾਂਜੀ, ਇੱਕੋ ਜਿਹਾ ਦੁੱਧ ਓਨਾ ਹੀ ਅਗਲਿਆਂ 'ਚ ਓਨਾ ਹੀ ਪਿਛਲਿਆਂ 'ਚ, ਗੜ ਪਛੜ ਬਰਾਬਰ ਹੀ।
ਬਾਈ ਹਰਪਾਲ, ਇੱਕ ਗੱਲ ਹੈ ਵੀਰੇ ਵੀ ਹੁਣ ਜਿਵੇਂ ਅੱਜ 12 ਕੁ ਦਿਨਾਂ ਤੇ ਅਜੇ ਮੈਲਿਓ ਤੁਰੀ ਨਹੀਂ ਗੀ, ਤੇ ਹੁਣ ਦੁੱਧ ਘੱਟੋ ਘੱਟ ਵੀ ਜਿੱਦਾਂ ਤੁਸੀਂ ਕਿਹਾ ਵੀ 12 ਕਿਲੋ ਤਾਂ ਘਰ ਦਾ ਆਪਣਾ ਹੈਗਾ, ਤੇ 11 ਕਿਲੋ ਕੋਈ ਵੀਰ ਮੰਨ ਕੇ ਜਿਹੜਾ ਸੌਦਾ ਕਰੇ, ਤੇ ਕਿਵੇਂ ਦੁੱਧ ਮਤਲਬ ਕਿ ਇਹ ਤਾਂ ਪਹਿਲਣ ਝੋਟੀ ਆ, ਨਵੀਂ ਝੋਟੀ ਆ, ਵੀ ਆਉਣ ਵਾਲੇ ਦਿਨਾਂ ਵਿੱਚ ਕੋਈ ਸੇਵਾ ਵੀਰ ਕਰ ਲੇ ਤੇ ਹੋ ਸਕਦਾ ਵੀ ਦੁੱਧ ਵੱਧ ਵੀ,
ਨਹੀਂ, ਅਜੇ ਮੈਲਾ ਨਹੀਂ ਮਾਰਿਆ। ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਵਧੂਗੀ ਜੀ, 2 ਕਿਲੋ ਹੋਰ ਦੁੱਧ ਵਧੂਗੀ ਝੋਟੀ ਜੀ।
ਹਨਾ ਜੀ।
ਹਾਂਜੀ ਹਾਂਜੀ, ਵਧੂਗੀ 2 ਕਿਲੋ।
ਤੇ ਬਾਕੀ ਚਵਾਈ ਸੋਹਣੀ ਪੋਲੀ, ਜਿਵੇਂ ਦੱਸਦਾ ਵੀ ਕੋਈ ਭੈਣ ਚਵਾਈ ਕਰ ਸਕਦੀ ਆ।
ਬਹੁਤ ਬਹੁਤ ਵਧੀਆ। ਮੈਂ ਨਾ ਕੋਈ ਵੀ ਚਵਾਈ ਕਰਦਾ, ਚੋਣ ਚਾਣ ਵਧੀਆ, ਠੰਡੀ, ਭਾਵੇਂ ਬੱਚਾ ਛੱਡੋ ਭਾਵੇਂ ਉਤਰਾ, ਚਲੋ ਕੋਈ ਗੱਲ ਨਹੀਂ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਹਰਪਾਲ ਵੀਰੇ, ਇੱਕ ਵਾਰੀ ਖੋਲ ਕੇ ਦਿਖਾਈਏ। ਤੇ ਦੋਸਤੋ, ਪੂਰੀ ਇਨਫੋਰਮੇਸ਼ਨ ਇਹ ਹੈਗੀ ਹੈ ਵੀਰ ਦੀ ਵੀ ਪਹਿਲਾ ਸੂਆ, 12 ਕੁ ਦਿਨ ਦਾ ਸਮਾਂ ਹੋ ਗਿਆ ਤੇ 12 ਕਿਲੋ ਦੀ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਜੇਕਰ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੈ, ਘਰੇ ਬੈਠੇ ਤੁਸੀਂ ਮੰਗਾਉਂਦੇ ਹੋ ਤੇ 11 ਕਿਲੋ ਬਿਲਕੁਲ ਤੁਸੀਂ ਮੰਨ ਕੇ ਜਿਹੜਾ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਬਿਲਕੁਲ ਚੌਰਸ ਲੇਵਾ ਤੇ ਫਿਕਸ ਆਰਡਰ ਦੀ ਆ ਦੋਸਤੋ। ਤੇ ਪਿੱਠ ਪੁੱਠਾ ਤੁਸੀਂ ਵੇਖੋ, ਠੀਕ ਆ। ਉਚਾਈ ਪੂਰੀ ਆ ਝੋਟੀ ਦੀ, ਉਚਾਈ ਪੂਰੀ ਆ, ਵੇਲ ਪੱਖੋਂ ਵੇਖੋਗੇ ਲੰਬਾਈ ਪੂਰੀ ਆ, ਠੀਕ ਆ। ਤੇ ਲਓ ਜੀ, ਬਾਕੀ ਆਹ ਥਣ ਜਿਹੜੇ ਹੈਗੇ ਦੋਸਤੋ, ਤੁਸੀਂ ਇੱਕ ਵਾਰੀ ਨਜ਼ਦੀਕ ਤੋਂ ਜ਼ਰੂਰ ਦੇਖ ਲਓ, ਠੀਕ ਹੈ ਜੀ। ਠੀਕ ਆ ਹਰਪਾਲ ਵੀਰੇ। ਸੋ ਦੋਸਤੋ, ਚਵਾਈ ਜਿਹੜੀ ਹੈਗੀ ਆਪਾਂ ਇੱਕ ਟਾਈਮ ਦੀ ਤੁਹਾਨੂੰ ਜ਼ਰੂਰ ਕਰਕੇ ਵਿੱਚ ਦਿਖਾ ਦਿੰਦੇ ਆ। ਬੱਚਾ ਛੱਡ ਦਿੱਤਾ ਜੀ, ਠੀਕ ਆ। ਉਸ ਤੋਂ ਬਾਅਦ ਪ੍ਰੋਪਰ ਚਵਾਈ ਦੇਖ ਲਿਓ ਤੇ ਪਸੰਦ ਆਊਗੀ ਤੁਹਾਡੇ ਦੋਸਤੋ ਇਹ ਝੋਟੀ, ਜ਼ਰੂਰ ਤੁਸੀਂ ਜਿਹੜੀ ਖਰੀਦ ਕਰ ਸਕਦੇ ਹੋ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ। ਦੇਖੋ, ਸੋ ਪਸਮਾ ਜਿਹੜਾ ਦੋਸਤੋ ਹੋ ਗਿਆ, ਠੀਕ ਆ। ਬਾਕੀ ਚਵਾਈ ਤੁਸੀਂ ਬੇਸ਼ੱਕ ਧਿਆਨ ਦੇ ਨਾਲ ਦੇਖ ਲਿਓ, ਉਸ ਤੋਂ ਬਾਅਦ ਜਿਹੜਾ ਸੰਪਰਕ ਨੰਬਰਾਂ 'ਤੇ ਜਿਹੜੀ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਆਓ ਸਟਾਰਟ ਕਰਦੇ ਹਾਂ ਚਵਾਈ ਜੀ।
ਬਾਕੀ ਇਹ ਜਿਹੜੀ ਆ ਦੋਸਤੋ ਅਗਲੇ ਥਣਾਂ ਦੀ ਚੁਆਈ ਆ, ਠੀਕ ਆ। ਅਗਲੇ ਥਣਾਂ ਦੀ ਚੁਆਈ ਤੋਂ ਬਾਅਦ ਆਪਾਂ ਮਗਰਲੇ ਥਣ ਤੁਹਾਨੂੰ ਜ਼ਰੂਰ ਤਸੱਲੀ ਨਾਲ ਦਿਖਾਵਾਂਗੇ। ਤੇ ਗਾੜ ਵੀ ਜਿਹੜੀ ਆ, ਜਿਹਨੂੰ ਆਪਾਂ ਅਗਲੇ ਥਣਾਂ ਦੀ ਚੁਆਈ ਕਹਿ ਦਈਏ, ਉਹ ਵੀ ਚੰਗੀ ਆ ਇਸ ਝੋਟੀ ਦੀ, ਤੇ ਮਗਰ ਵੀ ਚੁਆਈ ਵੀਰ ਦੱਸਦਾ ਵੀ ਉਨੀ ਆ। ਆਹ ਦਿਖਾ ਦਿਓ ਜੀ ਮਾੜਾ ਜਿਹਾ ਅਗਲੇ ਥਣਾਂ ਦੀ ਚੁਆਈ। ਆਹ ਦੇਖੋ, ਆਹ ਮਗਰਲੇ ਥਣਾਂ ਦੀ ਚੁਆਈ ਦੇਖ ਸਕਦੇ ਹੋ ਜੀ। ਬਾਕੀ ਅੱਖਾਂ ਮੀਚ ਕੇ ਜਿਹੜੀ ਦੋਸਤੋ ਤੁਸੀਂ ਇਹ ਝੋਟੀ ਲੈ ਕੇ ਜਾ ਸਕਦੇ ਹੋ। ਜੇਕਰ ਕਿਸੇ ਘਰੇਲੂ ਵੀਰ ਨੇ ਰੱਖਣੀ ਆ ਤਾਂ ਤੁਸੀਂ ਜ਼ਰੂਰ ਗੱਲਬਾਤ ਕਰ ਸਕਦੇ ਹੋ ਵੀਰ ਹਰਪਾਲ ਦੇ ਨਾਲ। ਤੇ ਚੁਆਈ ਇੱਕ ਟਾਈਮ ਜਿਹੜੀ ਆ ਦੋਸਤੋ, ਬਿਲਕੁਲ ਸ਼ਾਮ ਦਾ ਸਮਾਂ ਸੀਗਾ ਤੇ ਆਪਣਾ ਜਿਹੜਾ ਫਰਜ਼ ਬਣਦਾ ਸੀ ਇੱਕ ਸਮੇਂ ਦੀ ਤੁਹਾਨੂੰ ਚੁਆਈ ਦਿਖਾਉਣ ਦਾ। ਬਿਲਕੁਲ ਟਾਈਮ ਤੋਂ ਜੇਕਰ ਤੁਸੀਂ ਕੱਲ੍ਹ ਚੁਆਈ ਕਰਨੀ ਆ ਤੇ ਕੱਲ੍ਹ ਵੀ ਇਸੇ ਟਾਈਮ 'ਤੇ ਜਿਹੜੀ ਚੁਆਈ ਆ ਮਾਰਨਿੰਗ ਟਾਈਮ ਕਰਦੇ ਆ ਵੀਰ। ਉਸ ਤੋਂ ਬਾਅਦ ਤੁਸੀਂ ਕੱਲ੍ਹ ਸ਼ਾਮ ਨੂੰ ਵੀ ਚੁਆਈ ਕਰ ਸਕਦੇ ਹੋ, ਠੀਕ ਆ ਜੀ। ਬਾਕੀ ਜੇਕਰ ਕਿਸੇ ਵੀਰ ਨੇ ਆਪਦੀ ਜ਼ਿੰਮੇਵਾਰੀ ਤੇ ਵੀਰ ਹਰਪਾਲ ਦੀ ਜ਼ਿੰਮੇਵਾਰੀ ਤੇ ਖਰੀਦਣਾ ਪਸ਼ੂ, ਤਾਂ ਤੁਸੀਂ ਔਨਲਾਈਨ ਸੌਦਾ ਵੀ ਕਰ ਸਕਦੇ ਹੋ।
ਲਓ ਜੀ, ਠੀਕ ਹੈ ਜੀ। ਆਹ ਜਿਹੜੀ ਦੋਸਤੋ ਸ਼ਾਮ ਦੇ ਸਮੇਂ ਦੀ ਜਿਹੜੀ ਚੁਆਈ ਆ, ਠੀਕ ਆ, ਤੇ ਬਾਲਟੀ ਤੁਸੀਂ ਵੇਖ ਸਕਦੇ ਹੋ। ਬਾਈ ਹਰਪਾਲ ਵੀਰੇ, ਕੋਈ 8-7 ਕਿਲੋ ਦੀ ਹੈਗੀ ਬਾਲਟੀ ਕਿ ਜ਼ਿਆਦੀ?
ਇਹ ਜੀ 7 ਕਿਲੋ ਦੀ ਬਾਲਟੀ ਹੈ।
7 ਕਿਲੋ ਦੀ ਹੈ, ਠੀਕ ਆ। ਤੇ ਬੇਸ਼ੱਕ ਆਹ ਤੁਸੀਂ ਜਿਹੜਾ ਕਾਊਂਟ ਕਰ ਸਕਦੇ ਹੋ, ਆਪਦੇ ਹੱਥੀਂ ਚੁਆਈ ਕਰ ਸਕਦੇ ਹੋ, ਠੀਕ ਹੈ ਜੀ। ਲੀਟਰ ਮਾਰ ਕੇ ਤਸੱਲੀ ਵੀ ਕਰ ਸਕਦੇ ਹੋ। ਵਿਜ਼ਿਟ ਕਰਕੇ ਤੁਸੀਂ ਇਹ ਜ਼ਰੂਰ, ਠੀਕ ਆ, ਠੀਕ ਆ, ਉਹ ਵੀ ਤੁਹਾਡੇ ਯਕੀਨਨ ਪੱਕੀ ਆ। ਤੇ ਹਰਪਾਲ ਵੀਰੇ, ਇੱਕ ਤਾਂ ਰੇਟ ਦੱਸ ਦੇ ਵੀ ਰੇਟ ਵੀਰੇ, ਮੁੱਲ ਕਿੰਨੀ ਡਿਮਾਂਡ ਹੈ?
ਮੁੱਲ ਤੇ ਵੀਰ ਜੀ ਇਹਦਾ ਆਪਾਂ 90,000 ਕਰਦੇ ਹਾਂ।
ਹਾਂਜੀ।
ਤੇ ਉਹਦੇ ਚੋਂ ਕਰ ਦਾਂਗੇ ਮਾਣ ਤਾਨ।
90,000 ਦੇ ਵਿੱਚੋਂ ਜੀ?
ਹਾਂਜੀ।
ਥੋੜ੍ਹਾ ਬਹੁਤਾ ਘੱਟ ਹੋਊਗਾ ਵੀ ਜਿਵੇਂ ਖੁੱਲ੍ਹਾ ਇੱਕ ਹੋ ਜਾਊਗਾ, ਜਿੰਨਾ ਵੀ ਕੋਈ ਦੂਰ ਨੇੜੇ ਨੂੰ ਵੇਖਦੇ ਹੋਏ ਸਫ਼ਰ ਦਾ।
ਕੋਈ ਗੱਲ ਨਹੀਂ ਵੀਰ ਜੀ, 5000 ਰੁਪਏ ਛੱਡ ਦਾਂਗੇ, ਪੂਰੇ 85,000 ਦੀ ਦੇ ਦਾਂਗੇ।
85 ਦੀ?
ਹਾਂਜੀ, ਪੂਰੇ 85 ਦੇ ਦਾਂਗੇ।
ਲਓ ਵੀ ਦੋਸਤੋ, 85,000 ਦੀ ਜਿਹੜੀ ਇਹ ਝੋਟੀ ਆ, ਇਹ ਦਿੱਤੀ ਜਾਊਗੀ, ਠੀਕ ਆ।
ਹਾਂਜੀ।
ਇੱਕ ਵਾਰੀ ਆ ਕੇ ਤੁਸੀਂ ਵੇਖੋ, ਕੱਦ ਕਾਠੀ ਸੋਹਣਾ, ਠੀਕ ਆ।
ਉਹਦੇ 'ਚ ਛੋਟ ਕਰ ਦਾਂਗੇ, ਕੋਈ ਗੱਲ ਨਹੀਂ।
ਤੇ 85 ਦੇ ਵਿੱਚੋਂ ਵੀ ਕੋਈ ਰੱਸਾ ਛੜਾਈ, ਕੋਈ ਛੋਟ ਛੱਪਾ, ਉਹ ਵੀਰਾਂ ਦਾ ਉਹ ਵੀ ਕਰ ਦਾਂਗੇ। ਮਗਰ ਕੱਟੀ ਬਹੁਤ ਸੋਹਣੀ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਤੇ ਹਰਪਾਲ ਬਾਈ, ਜਿਹੜੇ ਸੰਪਰਕ ਨੰਬਰ ਆਪਣੇ ਜ਼ਰੂਰ ਦੇ ਦਈਏ।
ਆਪਣਾ ਨੰਬਰ ਹੈਗਾ ਜੀ 95174 41700।
ਠੀਕ ਹੈ ਜੀ।
ਹਾਂਜੀ।
ਇੱਕ ਵਾਰੀ ਫਿਰ ਬੋਲ ਕੇ ਵੀਰੇ।
95174 41700।
ਠੀਕ ਹੈ ਵੀਰੇ। ਸੋ ਦੋਸਤੋ, ਇਹ ਸਨ ਵੀਰ ਹਰਪਾਲ ਸਿੰਘ, ਪਿੰਡ ਚੀਮਾ, ਬਰਵਾਲਾ ਬਿਲਕੁਲ ਲਾਗੇ ਆ, ਠੀਕ ਹੈ ਜੀ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਆਪਣਾ ਹੱਕ ਸਮਝ ਕੇ ਤਸੱਲੀ ਕਰ ਸਕਦੇ ਹੋ। ਜਿਹੜੇ ਵੀਰ ਨੇ ਰਕਮ ਲਾਉਣੀ ਆ, ਪੈਸੇ ਲਾਉਣੇ ਆ, ਤਸੱਲੀ ਵੀ ਕਰ ਸਕਦੇ ਹੋ। ਜੇਕਰ ਕਿਸੇ ਵੀਰ ਨੇ ਆਨਲਾਈਨ ਮੰਗਾਉਣਾ ਪਸ਼ੂ, ਉਹਦੇ ਲਈ ਮੈਂ ਤੁਹਾਨੂੰ ਜਿਹੜੀ ਦੋਸਤੋ ਇੱਕ ਟਾਈਮ ਦੀ ਜਿਹੜੀ ਚਵਾਈ ਆ, ਉਹ ਕਰਕੇ ਦਿਖਾਤੀ ਆ, ਠੀਕ ਆ।
ਬਿਲਕੁਲ ਚੱਡਾ ਵਿੱਚ ਆ ਗਿਆ।
ਬਿਲਕੁਲ ਚੱਡਾ ਆਪਾਂ ਕਹਿੰਦੇ ਨੇ ਵੀ ਚੱਡਾ ਨਿਚੋੜ ਗਈ ਆ ਜਾਂ ਚੱਡਾ ਝਾੜ ਗਈ ਆ, ਇਹ ਤੁਸੀਂ ਵੇਖ ਸਕਦੇ ਹੋ। ਇੱਕ ਟਾਈਮ ਦੀ ਜਿਹੜੀ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾਤੀ ਆ, ਠੀਕ ਆ।